ਲੈ ਵੀ ਅੱਜ ਡੇਟ ਹੋ ਗਈ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਤੇ ਆਪਾਂ ਗਏ ਹੋਏ ਆ ਯੂਪੀ। ਤੇ ਯੂਪੀ ਦੇ ਵਿੱਚ ਜਦੋਂ ਆਪਾਂ ਸ਼ਾਮਲੀ ਤੋਂ ਜਾਂਦੇ ਆ ਇੱਧਰ ਨੂੰ ਉੱਪਰ ਵੱਲ ਨੂੰ, ਤੇ ਉੱਥੇ ਇੱਕ ਘਲਾੜਾ ਚੱਲੀ ਜਾਂਦਾ ਸੀ, ਅਸੀਂ ਰੁਕ ਗਏ। ਅਸੀਂ ਆਖਿਆ ਵੀ ਇਸ ਰੁੱਤ 'ਚ ਕਿਹੜਾ ਘਲਾੜਾ ਚੱਲੀ ਜਾਂਦਾ ਹਨਾ। ਤੇ ਇੱਥੇ ਜਦੋਂ ਗੁੜ ਬਣਦਾ ਦਿਸਿਆ, ਆਹ ਦੇਖੋ ਤੁਸੀਂ ਗੁੜ ਦੇ ਵਿੱਚ ਇਹ ਰੰਗ ਪਾਈ ਜਾਂਦੇ ਆ। ਫਿਰ ਉਹ ਤੋਂ ਬਾਅਦ ਆ ਬ੍ਰਾਂਡ ਦੇਖ ਲਓ, ਜਿਹੜਾ ਲੋਕ ਆਪਣੇ ਚੰਗੇ ਚਾਅ ਨਾਲ ਬ੍ਰਾਂਡ ਖਰੀਦਦੇ ਆ, ਉਸ ਬ੍ਰਾਂਡ ਦਾ ਇਹ ਗੁੜ ਹੈ ਗੰਗਾ ਦਾ। ਇਹ ਬਣਦਾ ਕਿਵੇਂ ਆ, ਹੁਣ ਤੁਹਾਨੂੰ ਬਣਦਾ ਦਿਖਾਉਂਦੇ ਆ ਵੀ ਕਾਹ ਤੋਂ ਬਣਦਾ ਬਿਨਾਂ ਗੰਨੇ ਤੋਂ। ਆਹ ਖੰਡ ਦੇ ਗੱਟੇ ਦੇਖ ਲਏ, ਉਹ ਘੋਲੀ ਜਾਂਦਾ ਵਿੱਚ ਕੈਮੀਕਲ ਪਾ ਕੇ ਉਹਦੇ, ਉਦੋਂ ਬਾਅਦ ਆ ਬਣੀ ਜਾਂਦਾ, ਇਹਨੂੰ ਥੱਪੀ ਜਾਂਦੇ ਆ ਗੁੜ ਨੂੰ। ਤੇ ਇਧਰਲੇ ਪਾਸੇ ਆ ਜਾਓ, ਤੁਹਾਨੂੰ ਦਿਖਾਉਣੇ ਆ ਗੱਟੇ। ਇੱਥੇ ਖੰਡ ਦੇ ਗੱਟੇ ਪਏ ਆ, ਇੱਕ ਗੱਟੇ ਤੁਹਾਨੂੰ ਹੋਰ ਦਿਖਾਉਣੇ ਆ ਇਹਦੇ ਨਾਲ ਨਾਲ ਜਿਹੜੇ ਕਿ ਗੁੜ ਦੇ ਗੱਟੇ ਆ। ਗੁੜ ਵੀ ਕਿਹੜਾ, ਉਹ ਕਾਲਾ ਗੁੜ ਮੁਸ਼ਕਿਆ ਵਿਆ ਬਰਫੀ ਵਾਲਾ ਗੁੜ, ਜਿਹਨੂੰ ਆਪਣੇ ਪੰਜਾਬ 'ਚ ਲੋਕ ਬਰਫੀ ਵਾਲਾ ਗੁੜ ਕਹਿੰਦੇ ਆ, ਫੈਕਟਰੀਆਂ ਦਾ ਵੇਸਟ ਉਹ ਗੁੜ ਹੈ। ਤੁਸੀਂ ਵੇਖ ਲਓ ਵੀ ਕਿੰਨੀ ਤਦਾਦ 'ਚ ਇਹਨਾਂ ਕੋਲੇ ਗੱਟੇ ਪਏ ਨੇ ਉਹ ਬਾਲਣ ਲੀਰਾਂ ਦਾ। ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਤਦਾਦ 'ਚ ਆ ਗੱਟੇ ਪਏ ਆ ਇਹਨਾਂ ਕੋਲੇ। ਦੇਖੋ ਮੁਸ਼ਕ ਕਿਹੜੇ ਲੋਟ ਮਾਰਦਾ, ਮੱਖੀਆਂ ਭਿਣਕਦੀਆਂ, ਕੋਲ ਦੀ ਨਹੀਂ ਲੰਘਿਆ ਜਾਂਦਾ, ਇੰਨਾ ਗੰਦ ਆ। ਗੱਟਿਆਂ ਦੇ ਉੱਤੇ ਉੱਲੀ ਚੜੀ ਪਈ ਆ, ਉੱਲੀ ਹਨਾ। ਤੇ ਆਪਣੇ ਬੰਦੇ ਕਹਿੰਦੇ ਜੀ ਇਹ ਤਾਂ ਸੱਠ ਰੁਪਏ ਕਿਲੋ ਆਉਂਦਾ, ਪੰਜਾਹ ਰੁਪਏ ਕਿਲੋ ਆਉਂਦਾ। ਗੱਲ ਇਕੱਲੇ ਪੈਸਿਆਂ ਦੀ ਨਹੀਂ, ਗੱਲ ਕੁਆਲਿਟੀ ਦੀ ਹੈ, ਗੱਲ ਸਿਹਤ ਦੀ ਹੈ। ਅਸੀਂ ਤਾਂ ਰੌਲਾ ਪਾਉਂਦੇ ਆ। ਦੇਖ ਲਓ ਝੱਗ ਕਿਵੇਂ ਆਉਂਦੀ ਆ ਉੱਤੇ ਦੇ ਗੁੜ ਦੇ।